ਮੇਰੇ ਰੱਬਾ, ਹਾਏ ਓਏ, ਓ ਮੇਰੇ ਤੋਂ ਨਹੀਂ ਕੋਈ ਕੰਮ ਕਰਨ ਹੁੰਦਾ ਓਏ ਆਪਣੀਆਂ।
ਓ ਮੈਂ ਕਦੇ ਨਾ ਅਨੰਦਪੁਰ ਜਾਵਾਂ ਵੇ, ਤੱਕ ਤੱਕ ਕੇ ਲਵਾਵੇ, ਉਹ ਵੀ ਬਣਾਵੇ ਸੋਹਣਿਆ ਆਵੇ ਆਵੇ ਮੋਗੀ।
ਤੁਹਾਡੇ ਕੀ ਲੱਗਦਾ?
ਗੱਲਬਾਤ ਕੋਈ ਨਹੀਂ ਹੋਈ, ਲੰਗਰ ਖਾਧਾ, ਤੇਲ ਪਵਾਇਆ, ਟਰੈਲੀ ਤੇ ਬਹਿ ਗਏ ਨੇ। ਉਹ ਰੱਬ ਜਾਣਦੇ, ਉਹਦੀ ਇੱਕੋ ਵਾਰੀ ਹੁੱਕ ਘਰੇ ਨਿਕਲ ਗਈ।
ਹੂੰ।
ਅਸੀਂ ਟਰੈਲੀ 'ਚ ਸੁੱਤੀਆਂ, ਉਹ ਟਰੈਲੀ ਉੱਛਣ ਲੱਗ ਪਈ, ਸਾਰੇ ਮੂਧੇ ਸਿੱਧੇ ਵਿੱਚ।
ਹੂੰ।
ਮੈਂ ਬਾਹਰ ਮੁੰਡੇ ਨੂੰ ਪੋਤਰੇ, ਮੈਂ ਕਿਹਾ ਮੁੰਡਾ ਚੱਲ ਬਾਂਹ ਫੜ ਕੇ ਕੁਰਸੀ ਡਾਹ, ਮੈਂ ਉੱਤਾਂ ਐ ਲੈ ਕੇ ਤੇ ਮੈਂ ਕਿਹਾ ਕੋਨਾ ਡੈਡੀ ਕਿੱਥੇ ਗਏ, ਡੈਡੀ ਕਿੱਥੇ ਗਏ? ਉਹ ਮੁੰਡੇ ਨਾਲ ਨੱਠ ਭੱਜ ਗਏ। ਜਿਹੜੇ ਗਏ ਵੇਖੇ ਤਾਂ ਮਗਰ ਪਿਆ, ਪਰਨੇ ਪੁਰਨੇ ਉਹਦੇ ਲੱਥੇ ਪਏ। ਮੈਂ ਮੂੰਹ 'ਚ ਉਂਗਲਾਂ ਪਾਵਾਂ, ਕੋਈ ਨਾ ਸੋਝੀ ਬੋਝੀ।
ਹੂੰ। ਕੀ ਲੱਗਦਾ, ਕੀ ਨਾਮ ਸੀਗਾ ਤੁਹਾਡੇ?
ਤਾਰਾ ਸੀ।
ਤਾਰਾ ਸਿੰਘ ਦੇ ਤੁਹਾਡੇ ਪਤੀ ਸੀਗੇ ਹੈ?
ਮੇਰੇ ਘਰ।
ਅੱਛਾ ਜੀ, ਮੌਕੇ ਤੇ ਹੀ ਮੌਤ ਹੋ ਗਈ ਉਹਨਾਂ ਦੀ?
ਹਾਂ।
ਤੇ ਟਰਾਲੀ ਤੇਜ਼ ਸੀ ਜ਼ਿਆਦਾ ਜਾਂ ਕੀ ਲੱਗ ਰਿਹਾ?
ਤੇਜ ਕੋਲ ਬੈਠੀ ਸੀ, ਰੱਬ ਜਾਣੇ ਖੋਲੀ ਆਂਦੀ ਆ ਵੀ।
ਅੱਛਾ ਜੀ।
ਉਹ ਜਿਹੜੇ ਟਰੈਲੀ 'ਚ ਬੱਚੇ ਉੱਛਣ ਲੱਗ ਪਏ।
ਹੂੰ।
ਇੰਨਾ ਸ਼ੁਕਰ ਕੋਈ ਡਿੱਗਾ ਨਹੀਂ, ਕੋਈ ਨੁਕਸਾਨ ਨਹੀਂ ਹੋਇਆ। ਥੋੜ੍ਹੇ ਬਹੁਤੀਆਂ ਸੱਟਾਂ ਲੱਗੀਆਂ, ਮੈਨੂੰ ਕੋਈ ਨਹੀਂ ਸੁਝੀ।
ਬਾਕੀ ਕਿੰਨੇ ਕੁ ਜਾਣੇ ਬੰਦੇ ਨੂੰ ਸੱਟਾਂ ਲੱਗੀਆਂ?
ਇੰਨਾ ਮੈਨੂੰ ਸਮਝ ਹੀ ਲੈ ਕੇ ਨੱਥਾ।
ਅੱਛਾ ਜੀ, ਤੁਹਾਡੇ ਤਾਂ ਨਹੀਂ ਕਿਤੇ ਕੋਈ ਸੱਟ ਲੱਗੀ?
ਨਹੀਂ, ਸਾਡੇ ਨਹੀਂ ਲੱਗੀ ਸੱਟ।
ਕੀ ਲੱਗਦੇ ਸੀ ਮੇਰੇ ਤੇ ਜਿਹਨਾਂ ਦੀ ਡੈਥ ਹੋਈ ਹੈ?
ਡੈਡੀ ਜੀ ਸਾਡੇ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਜੀ, ਉਹ ਉੱਥੇ ਅਨੰਦਪੁਰ ਗਏ ਸੀ, ਮੱਥਾ ਟੇਕਣ ਗਏ ਸੀ।
ਹੂੰ ਹੂੰ।
ਉੱਧਰੋਂ ਆਉਂਦੇ ਪਏ ਸੀ ਤੇ ਰੋਪੜ ਆ ਕੇ ਕੋਈ ਉਹਨਾਂ ਨੂੰ ਪਤਾ ਨਹੀਂ ਲੱਗਾ, ਰੈਂਪ ਜਿਹਾ ਸੀ ਉੱਥੇ, ਰੈਂਪ ਤੋਂ ਟਰੈਕਟਰ ਉਹਨਾਂ ਤੋਂ ਸਾਂਭਿਆ ਨਹੀਂ ਗਿਆ ਜੀ।
ਹੂੰ। ਹੂੰ।
ਉਹਦੇ ਕਰਕੇ ਉਹਨਾਂ ਦਾ ਐਕਸੀਡੈਂਟ ਜਿਹਾ ਹੋ ਗਿਆ ਜੀ ਤੇ ਆਪਣੀ ਮੌਤ ਜੀ ਹੋ ਗਈ ਉਹਨਾਂ ਦੀ।
ਹੂੰ। ਹੂੰ। ਟਰੈਕਟਰ ਚਲਾ ਰਹੇ ਸੀ ਉਹ?
ਨਹੀਂ ਜੀ, ਬੈਠੇ ਸੀ, ਮਗਰਾੜ 'ਤੇ ਬੈਠੇ ਹੋਏ ਸੀ।
ਅੱਛਾ ਜੀ, ਕਿੰਨੇ ਕੁ ਜਾਣੇ ਸੀਗੇ ਟਰੈਕਟਰ ਦੇ ਵਿੱਚ ਉਹ?
ਪਿੱਛੇ ਉਹਦੇ ਟਰਾਲੀ ਭਰੀ ਹੋਈ ਸੀ ਤੇ ਮੂਹਰੇ ਦੋ ਜਣੇ ਬੈਠੇ ਹੋਏ, ਇੱਕ ਤੇ ਚਲਾ ਰਿਹਾ ਸੀ ਤੇ ਆਪਾਂ ਸਾਡੇ ਬੈਠੇ ਹੋਏ ਸੀ ਨਾਲ।
ਅੱਛਾ ਜੀ। ਤੁਸੀਂ ਨਾਲ ਸੀਗੇ?
ਨਹੀਂ ਜੀ, ਮੈਂ MP।
ਕਿੰਨੇ ਜਾਣਿਆਂ ਦੀ ਮੌਤ ਹੋਈ?
ਦੋ ਜਣੇ ਦੀ ਮੌਤ ਹੋਈ ਹੈ ਜੀ।
ਕਿੱਥੋਂ ਦੇ ਨੇ ਰਹਿਣੇ ਵਾਲੇ ਦੋਨੋਂ?
ਮਾਣੇਵਾਲ ਦੇ ਹੈ ਜੀ।
ਠੀਕ ਹੈ ਜੀ, ਵਾਪਸੀ ਆ ਰਹੇ ਸੀਗੇ ਇਹ?
ਹਾਂਜੀ, ਵਾਪਸੀ ਆ ਰਹੇ ਉੱਥੋਂ ਮੱਥਾ ਟੇਕ ਕੇ।
ਪਹਿਲੀ ਵਾਰ ਗਏ ਸੀ ਜੀ? ਹਰ ਸਾਲ ਜਾਂਦੇ?
ਨਹੀਂ ਜਾਂਦੇ, ਹਰ ਸਾਲ ਜਾਂਦੇ ਆ ਜੀ।
ਇਹ 14 ਤਰੀਕ ਨੂੰ ਗਏ ਨੇ ਪਿੰਡੋਂ ਮਾਣੇਵਾਲ ਤੋਂ ਅਨੰਦਪੁਰ ਹੋਲੇ ਮਹੱਲੇ ਤੇ।
ਹਾਂਜੀ ਹਾਂਜੀ। ਹਾਂਜੀ।
ਇਹ 20 ਸਾਲ ਤੋਂ ਜਾ ਰਹੀ ਤੇ ਆਉਂਦੇ ਪਏ ਸੀ, ਰਸਤੇ ਵਿੱਚ ਇਹਨਾਂ ਨੂੰ ਦਿਖਿਆ ਨਹੀਂ ਗਾ, ਫੁੱਟ ਵਾਸਤੇ ਟਰੈਕਟਰ ਚੜ੍ਹ ਗਏ।
ਹਾਂਜੀ। ਹੂੰ।
ਜਿਹੜਾ ਧਾਰਾ ਸਿੰਘ ਸੀ ਚਾਚਾ ਸਾਡਾ, ਇਹ ਪਿੱਛੇ ਗਿਰ ਗਏ।
ਹੂੰ। ਹੂੰ।
ਇਹਦੀ ਗਿਰਦਿਆਂ ਸਾਰੀ ਮੌਤ ਹੋ ਗਈ ਹੈ।
ਹੂੰ।
ਤੇ ਜਿਹੜੇ ਚਲਾ ਰਹੇ ਸੀ ਉਹ ਥੋੜ੍ਹਾ ਅੱਗੇ ਜਾ ਕੇ 1.5-2 ਘੰਟੇ ਮਗਰੋਂ ਹਸਪਤਾਲ, ਸਿਵਲ ਹਸਪਤਾਲ ਰੋਪੜ ਦੇ ਵਿੱਚ ਜਾ ਕੇ ਉਹਨਾਂ ਦੀ ਮੌਤ ਹੋ ਗਈ।
ਚਲਾਉਣੇ ਵਾਲੇ ਦਾ ਕੀ ਨਾਮ ਸੀ?
ਗੋਬਿੰਦ ਸਿੰਘ ਜੀ।
ਲੰਬੜਦਾਰ ਸੀ ਉਹ ਪਿੰਡ ਦਾ, ਮੌਜੂਦਾ ਲੰਬੜਦਾਰ ਸੀ। ਤੇ ਟਰੈਕਟਰ 'ਚ ਬੜੇ ਕਾਫੀ ਟਰਾਲੀ ਭਰੀ ਸੀ, ਖੜ੍ਹ ਕੇ ਮੁੰਡੇ ਬੈਠੇ ਸੀ, ਕੋਈ ਬੈਠੇ ਖੜ੍ਹੇ ਸੀ।
ਹੋਰ ਕਿੰਨੇ ਕੁ ਜਾਣੇ ਸੀ ਟਰੈਕਟਰ ਵਿੱਚ? ਅੱਛਾ ਜੀ। ਜ਼ਖਮੀ ਕਿੰਨੇ ਕੁ ਨੇ, ਸੱਟਾਂ ਕਿੰਨੀਆਂ ਲੱਗੀਆਂ?
ਜ਼ਖਮੀ ਤਕਰੀਬਨ ਤੋਂ ਤਕਰੀਬਨ 5-7 ਬੰਦੇ ਵਿੱਚ, 10 ਬੰਦੇ ਲੈਡੀ ਦੇ ਵਿੱਚ ਸਾਰੇ ਵੀ ਹੋ ਗਏ, 10-12 ਬੰਦੇ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚ ਦੋਵਾਂ ਦੀ ਮੌਤ ਹੋਈ ਹੈ, ਧਾਰਾ ਸਿੰਘ ਦੀ ਤੇ ਗੋਬਿੰਦ ਸਿੰਘ ਦੀ।
ਹੂੰ ਹੂੰ ਹੂੰ। ਠੀਕ ਹੈ। ਠੀਕ।
ਪਿੰਡ ਮਾਣੇਵਾਲ ਵਿਖੇ ਇਹਨਾਂ ਦੀ ਮੌਤ ਹੋਈ ਹੈ।
ਤੁਸੀਂ ਉਹਨਾਂ ਦੇ ਕੁਛ ਰਿਸ਼ਤੇਦਾਰ ਲੱਗਦੇ ਹੋ?
ਅਸੀਂ ਉਹ ਮੇਰਾ ਚਾਚਾ ਲੱਗਦਾ ਸੀ ਤੇ ਮੈਂ ਉਹਦਾ ਭਤੀਜਾ ਸੀ।
ਕਿਹਨਾਂ ਦੇ?
ਤੇ ਧਾਰਾ ਸਿੰਘ ਦੀ।
ਠੀਕ।
ਉਹ ਵੀ ਰਿਸ਼ਤੇ ਵਿੱਚੋਂ ਗੋਬਿੰਦ ਸਿੰਘ ਵੀ ਚਾਚਾ ਹੀ ਲੱਗਦਾ ਸੀ ਤੇ ਲੰਬੜਦਾਰ ਸੀ ਪਿੰਡ ਦਾ ਉਹ। ਕੋਈ ਐਸੀ ਕੋਈ ਗੱਲਬਾਤ ਨਹੀਂ, ਜਿੱਦਾਂ ਦਾ ਕੋਈ ਵੀ ਇਹ ਕੰਮ ਹੋਇਆ ਬਹੁਤ ਮਾੜਾ ਹੋਇਆ।
ਠੀਕ। ਇਹਨਾਂ ਦੀ ਤੁਸੀਂ ਨਾਲ ਸੀ ਟਰਾਲੀ ਦੇ ਵਿੱਚ ਮੌਜੂਦ ਸੀ?
ਮੇਰੇ ਡੈਡੀ ਨੇ ਜੀ, ਪਾਪਾ। ਹਾਂਜੀ ਹਾਂਜੀ।
ਤਾਂ ਕਿਸ ਤਰ੍ਹਾਂ ਹੋਇਆ ਹਾਦਸਾ?
ਹਾਦਸਾ ਇਸ ਤਰ੍ਹਾਂ ਸੀਗਾ, ਭੱਠ ਸਾਹਿਬ ਦੇ ਕੋਲ ਆਪਣੇ ਅਨੰਦਪੁਰ ਸਾਹਿਬ ਗਏ ਸੀਗੇ ਅਸੀਂ, ਯਾਤਰਾ ਤੋਂ ਆ ਰਹੇ ਸੀ ਵਾਪਸ।
ਹਾਂਜੀ। ਹਾਂਜੀ।
ਹਾਂਜੀ, ਅਤੇ ਆਪਣੇ ਰਾਹ ਦੇ ਵਿੱਚ ਜਿੱਦਾਂ ਫੁੱਟਬਾਲ ਸੀਗਾ, ਉਸ ਤੋਂ ਟਰੈਕਟਰ ਆ ਰਿਹਾ ਸੀਗਾ ਰਸਤੇ ਤੋਂ ਭੱਠਾ ਸਾਹਿਬ ਤੋਂ, ਅਤੇ ਅੱਗੇ ਅਚਾਨਕ ਮਤਲਬ ਕੁਝ ਦਿਖਿਆ ਨਹੀਂ ਹੈਗਾ ਟਰੈਕ ਤੋਂ, ਉੱਥੇ ਕੋਈ ਹੈ ਨਹੀਂ, ਪ੍ਰਬੰਧ ਨਹੀਂ ਹੈਗਾ ਕੋਈ ਸਾਹਮਣੇ ਜਿੱਦਾਂ ਪਤਾ ਲੱਗ ਜੇ ਜਾਂ ਕੁਛ।
ਹੂੰ ਹੂੰ ਹੂੰ। ਹਾਂਜੀ।
ਹਾਂਜੀ, ਇੱਕ ਸਿੰਗਲ ਰਸਤਾ ਸੀਗਾ, ਸਿੰਗਲ ਰਸਤੇ ਤੋਂ ਅੱਗੇ ਅਚਾਨਕ ਡਬਲ ਹੋ ਗਿਆ, ਜਿੱਦਾਂ ਮਤਲਬ ਫੁੱਟਬਾਲ ਆ ਗਿਆ ਉੱਤੇ ਟਰੈਕਟਰ ਆਪਣੇ ਬੈਲੈਂਸ ਵਿਗੜ ਗਿਆ ਟਰੈਕਟਰ ਦਾ, ਟਾਇਰ 'ਤੇ ਚੜ੍ਹ ਗਿਆ ਬੈਲ ਫੁੱਟਬਾਲ ਦੇ, ਉੱਤੋਂ ਬੈਲੈਂਸ ਵਿਗੜਿਆ ਅਤੇ ਬਸ ਅਚਾਨਕ ਪਤਾ ਨਹੀਂ ਲੱਗਾ।
ਹਾਂਜੀ। ਹੂੰ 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 ਹੂੰ
ਨਾਲ ਪਾਪਾ ਸੀਗੇ ਮੇਰੇ ਅਤੇ ਤਾਇਆ ਸੀਗੇ ਮੇਰੇ।
ਹੂੰ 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 ਹੂੰ। ਚਲਾ ਕੌਣ ਰਿਹਾ ਸੀ?
ਹਾਂਜੀ, ਪਾਪਾ ਚਲਾ ਰਹੇ ਸੀ।
ਕਿੰਨੇ ਜਣਿਆਂ ਦੀ ਮੌਤ ਹੋਈ?
ਦੋ ਜਣੇ।
ਦੂਜੇ ਕੌਣ ਸੀ?
ਤਾਇਆ ਸੀਗੇ।
ਕੀ ਨਾਮ ਉਹਨਾਂ ਦਾ?
ਤਾਇਆ ਆਪਣੇ ਤਾਰਾ ਸਿੰਘ ਨਾਮ ਉਹਨਾਂ ਦਾ।
ਜ਼ਖਮੀ ਕਿੰਨੇ ਕੁ ਨੇ, ਸੱਟਾਂ ਲੱਗੀਆਂ ਟਰਾਲੀ ਦੇ ਵਿੱਚ?
ਹਾਂਜੀ।
ਕਿੰਨੀ ਕੁ ਸੱਟਾਂ ਲੱਗੀਆਂ ਜਿਹੜੇ ਬਾਕੀ ਨਾਲ ਸੀ, ਕਿੰਨੇ ਕੁ ਲੋਕ ਹੋਣਗੇ?
ਕਾਫੀ ਸੱਟ ਲੱਗੀ ਆ ਜੀ ਸੰਗਤ ਸਾਰਿਆਂ ਦੇ।
ਪਹਿਲੀ ਵਾਰ ਗਏ ਸੀ?
ਨਹੀਂ ਜੀ, ਅੱਗੇ ਵੀ ਜਾਈਦਾ ਵੈਸੇ।
ਤੁਹਾਡੇ ਕਿੰਨੇ ਕੁ ਲੱਗੀਆਂ, ਦੇਖ ਰਿਹਾ ਬਾਂਹ ਦੇ ਵਿੱਚ?
ਮੇਰੇ ਕਾਫੀ ਨੁਕਸਾਨ ਆਪਣੇ ਹੋਇਆ ਜੀ, ਗਰਦਨ ਆਪਣੇ ਸਿਰ ਦੇ ਕੋਲ, ਪਿੱਛੇ ਸਿਰ 'ਤੇ, ਮੋਢੇ 'ਤੇ ਅਤੇ ਬਾਂਹ ਆਪਣੇ ਸਾਰੀ।
ਫ੍ਰੈਕਚਰ ਹੋ ਗਿਆ, ਫ੍ਰੈਕਚਰ ਹੋਇਆ।